ਟੋਲ ਪਲਾਜ਼ਾ ਤੇ ਲੰਘਣ ਵਾਲਿਆਂ ਦੀ ਇੱਕ ਵੱਡੀ ਖਬਰ ਸਾਹਮਣੇ ਲੈ ਕੇ ਆਇਆ ਕਿ ਪੰਦਰਾਂ ਅਗਸਤ ਵਾਲੇ ਦਿਨ ਅੱਜ ਤੋਂ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਪਾਸ ਬਣਦਾ ਆ, ਉਹ ਪਾਸ ਦੇ ਵਿੱਚ ਦੋ ਸੌ ਵਾਰ ਤੁਸੀਂ ਟੋਲ ਪਲਾਜ਼ਾ ਦਾ ਲਾਂਘਾ ਪਾਰ ਕਰ ਸਕਦੇ ਹੋ। ਔਰ ਜੇਕਰ ਗੱਲ ਕਰੀਏ, ਇੱਕ ਟੋਲ ਪਲਾਜ਼ਾ ਕ੍ਰਾਸ ਕਰਨ ਦੀ ਜਿਹੜੀ ਕੀਮਤ ਹੈ ਪੰਦਰਾਂ ਰੁਪਏ ਪੈਂਦੀ ਹੈ। ਸੋ ਲੁਧਿਆਣਾ ਦਾ Ladowal Toll Plaza ਤੁਸੀਂ ਦੇਖ ਸਕਦੇ ਹੋ, ਜਿੱਥੇ ਹਰ ਵਾਰ ਜਿਹੜਾ ਰਸ਼ ਰਹਿੰਦਾ ਇੱਥੇ, ਚਾਹੇ ਸਕੂਟਰ, ਮੋਟਰਸਾਈਕਲ, ਗੱਡੀਆਂ, ਵੱਡੀਆਂ ਗੱਡੀਆਂ, ਛੋਟੀ ਗੱਡੀਆਂ, ਸਾਰੀਆਂ ਇੱਥੇ ਇੱਥੇ ਟੋਲ ਪਲਾਜ਼ੇ ਤੋਂ ਲੰਘਦੀਆਂ ਨੇ। ਲੁਧਿਆਣੇ ਦਾ Ladowal Toll Plaza ਪੰਜਾਬ ਦਾ ਸਭ ਨਾਲੋਂ ਮਹਿੰਗਾ ਟੋਲ ਪਲਾਜ਼ਾ, ਜਿਹੜਾ ਅੱਜ ਪਾਸ ਜਿਹੜਾ ਅੱਜ ਤੋਂ ਜਿਹੜੀ ਪਾਸ ਦੀ ਸ਼ੁਰੂਆਤ ਹੋਈ ਹੈ, ਤਿੰਨ ਹਜ਼ਾਰ ਰੁਪਏ ਦੀ ਸ਼ੁਰੂਆਤ ਆ, ਇੱਕ ਸਾਲ ਲਈ ਵੈਲਿਡ ਆ। ਟੋਲ ਮੈਨੇਜਰ ਨਾਲ ਗੱਲਬਾਤ ਕਰਾਂਗੇ, ਹੋਰ ਕੀ ਕੀ ਇਹਦੇ ਵਿੱਚ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਅੱਜ ਤੋਂ ਪੰਦਰਾਂ ਅੱਜ ਪੰਦਰਾਂ ਅਗਸਤ ਤਰੀਕ ਹੈ ਤੇ ਟੋਲ ਪਲਾਜ਼ੇ ਤੇ ਹੁਣ ਜਿਹੜੇ ਲੋਕ ਲੰਘਣਗੇ ਤਿੰਨ ਹਜ਼ਾਰ ਦਾ ਪਾਸ ਬਣਾਇਆ ਜਾਵੇਗਾ, ਤੇ ਹੋਰ ਕੀ ਕੀ ਸੁਵਿਧਾਵਾਂ ਨੇ ਇਹਦੇ 'ਚ?
ਇੱਕ ਭਾਰਤ ਸਰਕਾਰ ਦੇ ਗਾਈਡਲਾਈਨ ਅਨੁਸਾਰ ਨੈਸ਼ਨਲ ਹਾਈਵੇ ਅਥਾਰਟੀ ਨੇ ਇੱਕ ਐਨੂਅਲ ਪਾਸ ਇਸ਼ੂ ਕੀਤਾ ਜੀ, ਜੋ ਕਿ ਪ੍ਰਾਈਵੇਟ ਗੱਡੀਆਂ ਦੇ ਲਈ ਹੈ, ਜਿਸ ਦੇ ਵਿੱਚ ਕਿ ਤਿੰਨ ਹਜ਼ਾਰ ਦੇ ਵਿੱਚ ਦੋ ਸੌ ਟ੍ਰਿਪ ਦੀ ਸੁਵਿਧਾ ਮਿਲੇਗੀ ਜੀ।
ਠੀਕ।
ਔਰ ਇਸ ਕਿਸੇ ਵੀ ਰਾਸ਼ਟਰੀ ਰਾਜਮਾਰਗ ਦੇ ਐਨ ਐਚ ਆਈ ਦੇ ਟੋਲ ਤੇ ਲਾਗੂ ਹੋਵੇਗੀ।
ਅੱਛਾ ਸਰ, ਜੇਕਰ ਗੱਲ ਕਰੀਏ ਜਿਹੜਾ ਇਹ ਪਾਸ ਬਣਾਇਆ ਜਾ ਰਿਹਾ ਤਿੰਨ ਹਜ਼ਾਰ ਰੁਪਏ ਦਾ ਪਾਸ ਹੈ, ਇਹ ਮਤਲਬ ਕਮਰਸ਼ੀਅਲ ਗੱਡੀ ਤੇ ਲਾਗੂ ਆ? ਜਿਵੇਂ ਪ੍ਰਤੀ ਜਿਹੜਾ ਲਾਂਘਾ ਆ, ਕਹਿੰਦਾ ਮਤਲਬ ਪੰਦਰਾਂ ਰੁਪਏ ਪੈਂਦਾ ਆ, ਤੇ ਕਮਰਸ਼ੀਅਲ ਗੱਡੀਆਂ ਤੇ ਜਾਂ ਘਰੇਲੂ ਗੱਡੀਆਂ ਦੇ ਉੱਪਰ, ਕਿਹਨਾਂ ਦੇ ਉੱਪਰ ਆ ਜਾਂ ਸਾਰਿਆਂ ਤੇ?
ਨਹੀਂ ਜੀ, ਇਹ ਸਿਰਫ ਪ੍ਰਾਈਵੇਟ ਗੱਡੀਆਂ ਘਰ, ਜਿਹਨੂੰ ਆਪਾਂ ਘਰੇਲੂ ਗੱਡੀਆਂ ਕਹਿ ਲੈਂਦੇ ਹਾਂ, ਵਾਈਟ ਪਲੇਟ ਵਾਲੀਆਂ ਗੱਡੀਆਂ, ਉਹਨਾਂ ਲਈ ਹੈ, ਨਾ ਕਿ ਕਿਸੇ ਕਮਰਸ਼ੀਅਲ ਵਾਹਨ ਲਈ ਹੈ।
ਅੱਛਾ ਸਰ, ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਜਿਸ ਲੋਕਾਂ ਨੇ ਇਹਨਾਂ ਇੰਸਟਾਲ ਕਰਨਾ ਜਾਂ ਇਹ ਜਿਹੜੀ ਐਪ ਹੈ FASTag ਦੀ, ਉੱਤੇ ਜਾ ਕੇ ਇੰਸਟਾਲ ਕਰਨਗੇ ਜਾਂ ਹੋਰ ਕੋਈ ਐਪ ਹੈ, ਕਿਸ ਦੇ ਉੱਪਰ ਜਾ ਕੇ ਇਹ ਆਪਣਾ ਰੀਚਾਰਜ ਖੁਦ ਕਰਾ ਸਕਦੇ ਆ ਜਾਂ ਫਿਰ ਇੱਥੇ ਆਉਣਾ ਪੈਣਾ ਉਹਨਾਂ ਨੂੰ?
ਨਹੀਂ ਜੀ, ਕਿਸੇ ਵੀ ਕਿਸੇ ਟੋਲ ਤੇ ਜਾ ਕੇ ਕਿਸੇ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਹੈ। ਰਾਸ਼ਟਰੀ ਰਾਜ ਯਾਤਰਾ ਮਾਰਗ ਐਪ ਹੈ, ਉਸ ਤੇ ਤੁਸੀਂ ਜਾ ਕੇ ਘਰ ਬੈਠੇ ਹੀ ਆਪਣਾ ਤਿੰਨ ਹਜ਼ਾਰ ਦਾ ਐਨੂਅਲ ਪਾਸ ਰੀਚਾਰਜ ਕਰ ਸਕਦੇ ਹੋ, ਜਿਸ ਦੇ ਵਿੱਚ ਕੀ ਯਾਤਰੀਆਂ ਨੂੰ ਦੋ ਸੌ ਟ੍ਰਿਪ ਦੀ ਸਹੂਲਤ ਮਿਲੇਗੀ।
ਤੇ ਸਰ, ਜੇਕਰ ਗੱਲ ਕਰੀਏ ਹੁਣ ਹੁਣ ਤੱਕ ਕਿੰਨੇ ਕੁ ਜਿਹੜੇ ਲੋਕਾਂ ਨੇ ਇਹ ਐਪ ਦਾ ਇਸਤੇਮਾਲ ਕੀਤਾ ਤੇ ਕਿੰਨੇ ਕੁ ਲੋਕਾਂ ਨੇ ਤਿੰਨ ਹਜ਼ਾਰ ਦਾ ਪਾਸ ਬਣਾ ਲਿਆ, ਤੇ ਕੋਈ ਆਈਡੀਆ ਹੈ ਕੁਝ ਤੁਹਾਨੂੰ?
ਨਹੀਂ ਸਰ, ਇਸ ਦਾ ਆਈਡੀਆ ਸਾਨੂੰ ਨਹੀਂ, ਕਿਉਂਕਿ ਇਸ ਦਾ ਆਈਡੀਆ ਤੁਹਾਨੂੰ ਨੈਸ਼ਨਲ ਹਾਈਵੇ ਅਥਾਰਟੀਜ਼ ਤੋਂ ਹੀ ਮਿਲੇਗਾ, ਕਿਉਂਕਿ ਉਹਨਾਂ ਦਾ ਡਾਟਾਬੇਸ ਸਾਰਾ ਹੁਣ ਅਥਾਰਟੀਜ਼ ਕੋਲ ਹੀ ਹੈ ਜੀ।
ਸਰ, ਜੇਕਰ ਗੱਲ ਕਰੀਏ ਵੈਲਿਡਿਟੀ ਕਿੰਨੀ ਹੈ, ਕਿਉਂਕਿ ਜੇਕਰ ਗੱਲ ਕਰਦੇ ਆਪਾਂ ਤਿੰਨ ਹਜ਼ਾਰ ਦਾ ਪਾਸ ਆ, ਦੋ ਸੌ ਵਾਰ ਲਾਂਘਾ ਟੋਲ ਪਲਾਜ਼ੇ ਤੇ ਆ, ਪੰਦਰਾਂ ਰੁਪਏ ਪ੍ਰਤੀ ਇੱਕ ਲਾਂਘਾ ਹੋ ਗਿਆ, ਤੇ ਇਹਦੀ ਵੈਲਿਡਿਟੀ ਕਿੰਨੀ ਆ? ਸਾਲ ਦੀ ਵੈਲਿਡਿਟੀ ਹੈ ਜਾਂ ਉਸ ਤੋਂ ਵੱਧ ਦੀ ਹੈ ਜਾਂ ਘੱਟ ਹੈ?
ਨਹੀਂ, ਇੱਕ ਸਾਲ ਦੀ ਵੈਲਿਡਿਟੀ ਹੈ। ਜੇ ਇੱਕ ਸਾਲ ਤੋਂ ਪਹਿਲਾਂ ਆਪਣੇ ਦੋ ਸੌ ਟ੍ਰਿਪ ਪੂਰੇ ਹੋ ਜਾਂਦੇ ਆ ਤਾਂ ਅਸੀਂ ਦੁਬਾਰਾ ਉਸ ਨੂੰ ਰੀਚਾਰਜ ਕਰ ਸਕਦੇ ਹਾਂ।
ਸਰ, ਇਹ ਜਿਵੇਂ ਜੇਕਰ ਕਿਸੇ ਦਾ ਛੇ ਮਹੀਨੇ ਦੇ ਵਿੱਚ ਖਤਮ ਕਰ ਲੈਂਦਾ, ਆਪਣਾ ਰੀਚਾਰਜ ਖਤਮ ਕਰ ਲੈਂਦਾ, ਤਿੰਨ ਹਜ਼ਾਰ ਵਾਲਾ ਦੋ ਸੌ ਪਾਰ ਕਰ ਜਾਂਦਾ, ਜੇਕਰ ਜੇਕਰ ਬਚ ਜਾਂਦਾ ਤੇ ਉਸ ਤੋਂ ਅਗਲੇ ਵਾਰ ਜਿਹੜਾ ਰੀਚਾਰਜ ਕਰੇਗਾ, ਉਹ ਕੰਪੈਰੀਜ਼ਨ ਜੇਕਰ ਕਰਾਂਗੇ, ਜੇਕਰ ਉਹਨਾਂ ਦੇ ਗੇੜੇ ਬਚਦੇ ਹੋਣ ਵਿੱਚ ਦੋ ਸੌ ਵਾਰ ਤੋਂ ਮੰਨ ਲਓ ਡੇਢ ਸੌ ਉਹਨਾਂ ਨੇ ਕ੍ਰਾਸ ਕੀਤਾ, ਜਿਹੜੇ ਬਾਕੀ ਜਿਹੜੇ ਪੰਜਾਹ ਗੇੜੇ ਆ ਤੇ ਉਸ ਤੋਂ ਅਗਲੀ ਵਾਰ ਕਾਊਂਟ ਕੀਤੇ ਜਾਣਗੇ ਜਾਂ ਖਤਮ ਹੋ ਜਾਣਗੇ?
ਨਹੀਂ ਨਹੀਂ ਸਰ, ਉਹ ਵੈਲਿਡਿਟੀ ਹੁੰਦੀ ਹੈ, ਜਿੱਦਾਂ ਕਿਸੇ ਚੀਜ਼ ਦੀ ਵੈਲਿਡਿਟੀ ਹੁੰਦੀ ਹੈ, ਉਹ ਜੇ ਵਿੱਚ ਬਚਿਆ ਹੋਇਆ ਡਾਟਾ ਨਾਲ ਹੀ ਐਕਸਪਾਇਰ ਹੋ ਜਾਂਦਾ ਜੀ, ਉਹ ਕੰਟੀਨਿਊ ਨਹੀਂ ਹੁੰਦਾ।
ਜੀ ਬਿਲਕੁਲ, ਲੁਧਿਆਣਾ ਦੇ ਲਾਡੋਵਾਲ ਸਾਹਮਣਾ ਮਹਿੰਗਾ ਟੋਲ ਪਲਾਜ਼ਾ, ਜਿੱਥੇ ਕਿ ਅੱਜ ਤੋਂ ਪੰਦਰਾਂ ਅਗਸਤ ਦਾ ਪੰਦਰਾਂ ਅਗਸਤ ਦਾ ਦਿਹਾੜਾ ਔਰ ਉੱਥੇ ਜਿਹੜਾ ਕਿ ਇੱਥੇ ਲੋਕ ਖੜੇ ਨੇ, ਲੋਕਾਂ ਨਾਲ ਗੱਲਬਾਤ। ਸਰ, ਅੱਜ ਤੋਂ ਪੰਦਰਾਂ ਅਗਸਤ ਵਾਲੇ ਦਿਨ ਹੈ, ਅੱਜ ਤੋਂ ਜਿਹੜਾ ਲਾਂਘਾ ਆ ਤਿੰਨ ਹਜ਼ਾਰ ਰੁਪਏ ਕਹਿੰਦੇ ਜੇ ਤੁਸੀਂ ਪਾਸ ਬਣਾਉਂਦੇ ਹੋ ਤੇ ਤੁਹਾਨੂੰ ਪ੍ਰਤੀ ਗੇੜਾ ਪਏਗਾ, ਦੋ ਸੌ ਵਾਰ ਤੁਸੀਂ ਟੋਲ ਕ੍ਰੋਸ ਕਰ ਸਕਦੇ ਹੋ। ਕਿਸ ਕੀ ਕੀ ਸਮਝਦੇ ਹੋ ਤੁਸੀਂ ਇਸ ਚੀਜ਼ ਨੂੰ?
ਬਹੁਤ ਬਹੁਤ ਵਧੀਆ ਕੀਤਾ ਜੀ ਜਿਹੜਾ ਉਹਨਾਂ ਨੇ ਕੀਤਾ ਆਪਾਂ ਤਿੰਨ ਹਜ਼ਾਰ ਰੁਪਇਆ ਤੇ ਦੋ ਸੌ ਟੋਲ ਫ੍ਰੀ ਹੈ, ਉਹਨਾਂ ਪੰਦਰਾਂ ਪੰਦਰਾਂ ਰੁਪਏ 'ਚ ਕੀਤਾ।
ਪੰਦਰਾਂ ਰੁਪਏ ਪ੍ਰਤੀ ਗੇੜਾ,
ਪੰਦਰਾਂ ਰੁਪਏ ਪ੍ਰਤੀ ਗੇੜਾ ਜਿਹੜਾ ਕੀਤਾ, ਬਹੁਤ ਵਧੀਆ ਕੀਤਾ। ਪਬਲਿਕ ਲਈ ਬੜਾ ਆਸਾਨ ਹੋ ਗਿਆ। ਕਿੱਥੇ ਇੱਥੇ ਦੋ ਸੌ ਰੁਪਏ ਪੈਂਦਾ ਸੀ, ਹੁਣ ਉਹ ਪੰਦਰਾਂ ਰੁਪਏ ਪਏਗਾ।
ਕਹਿਣ ਦਾ ਮਤਲਬ ਜੇਬ ਤੇ ਬੋਝ ਘਟੇਗਾ ਹੁਣ।
ਬਹੁਤ ਘਟੇਗਾ, ਬਹੁਤ ਘਟੇਗਾ।
ਅੱਛਾ, ਪਹਿਲਾਂ ਤੁਸੀਂ ਜਦੋਂ ਥੋੜਾ ਅੱਗੇ ਆਓ।
ਪੂਰੇ ਹੈਪੀ, ਪੂਰੇ ਹੈਪੀ।
ਅੱਛਾ, ਪਹਿਲਾਂ ਜਦੋਂ ਤੁਸੀਂ ਲੰਘਦੇ ਸੀਗੇ ਕਿੰਨਾ ਟੋਲ ਦੇ ਕੇ ਜਾਂਦੇ ਸੀਗੇ?
ਉਦੋਂ ਤਾਂ ਸਾਡਾ ਪਾਸ ਬਣਿਆ ਸੀ, ਮਗਰ ਲੋਕਾਂ ਨੂੰ ਜਿਹੜਾ ਦੋ ਸੌ ਪੈਂਦਾ ਸੀ, ਸਾਨੂੰ ਤਾਂ ਚਲੋ ਲੋਕਲ ਕਰਕੇ ਪਾਸ ਬਣਿਆ ਸੀ।
ਦੋ ਸੌ ਦਸ ਰੁਪਏ ਪਰ ਉਹ ਸੀਗਾ, ਦੋ ਸੌ ਦਸ ਰੁਪਏ ਸੀਗਾ ਵਨ ਸਾਈਡ।
ਹਾਂਜੀ, ਦੋ ਸੌ ਦਸ।
ਹਾਂਜੀ,
ਅੱਛਾ, ਹੁਣ ਕਾਫੀ ਮਤਲਬ ਰਾਹਤ ਭਰੀ ਮਤਲਬ ਖਬਰ ਆ।
ਬਿਲਕੁਲ ਸਰ, ਬਿਲਕੁਲ।
ਔਰ ਅੱਛਾ, ਤੁਸੀਂ ਟਰਾਈ ਕੀਤੀ ਬਣਾਉਣ ਦੀ ਜਾਂ ਵੀ ਬਣਾ ਲਈਏ ਤਿੰਨ ਹਜ਼ਾਰ ਵਾਲਾ?
ਬਹੁਤ ਫਾਇਦਾ। ਸਾਡੇ ਬਣ ਗਏ, ਦੋ ਟੋਲ ਬਣ ਗਏ ਜਦ ਉਹਨਾਂ ਦੇ ਬਣਾ ਲਏ ਅਸੀਂ ਟੋਲਾਂ ਦੇ ਬਣਾ ਲਏ ਤਿੰਨ ਹਜ਼ਾਰ ਦੇ।
ਤਿੰਨ ਹਜ਼ਾਰ ਵਾਲੇ ਬਣਾ ਲਏ ਜੀ। ਬਿਲਕੁਲ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੇ ਜਿਹੜੀ ਅੱਜ ਸ਼ੁਰੂਆਤ ਕਰ ਦਿੱਤੀ ਹੈ। ਪੰਦਰਾਂ ਅਗਸਤ ਵਾਲੇ ਦਿਨ ਇਹਦੀ ਤਿੰਨ ਹਜ਼ਾਰ ਦੀ ਜਿਹੜੇ ਪਾਸ ਦੀ ਸ਼ੁਰੂਆਤ ਹੋਣੀ ਸੀ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੇ ਇਹ ਪਾਸ ਬਣਵਾ ਲਿਆ ਤੇ ਕਿਤੇ ਨਾ ਕਿਤੇ ਲੋਕ ਆਪਣਾ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ। ਜੇਕਰ ਗੱਲ ਕਰੀਏ ਪੰਦਰਾਂ ਰੁਪਏ, ਤੁਹਾਨੂੰ ਦੁਬਾਰਾ ਦੱਸ ਦਿੰਦੇ ਆ, ਤਿੰਨ ਹਜ਼ਾਰ ਦਾ ਰੀਚਾਰਜ ਆ, ਦੋ ਸੌ ਵਾਰ ਤੁਸੀਂ ਟੋਲ ਲੰਘ ਸਕਦੇ ਹੋ ਤੇ ਪੰਦਰਾਂ ਰੁਪਏ ਜਿਹੜਾ ਪ੍ਰਤੀ ਤੁਹਾਨੂੰ ਇੱਕ ਲਾਂਘਾ ਮਿਲੇਗਾ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੁਹਾਨੂੰ ਤਸਵੀਰਾਂ ਦਿਖਾਈ ਆ। ਅਸੀਂ ਮੈਨੇਜਰ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ, ਹੋਰ ਕੀ ਕੀ ਫਾਇਦੇ ਨੇ ਔਰ ਲੋਕਾਂ ਲਈ ਇਹ ਰਾਹਤ ਭਰੀ ਖਬਰ ਦਿਖਾਈ ਦੇ ਰਹੀ ਹੈ। ਲੁਧਿਆਣਾ ਤੋਂ Lakhwinder Singh, Dainik Savera T V, Ladowal toll plaza ਤੇ ਲੰਘਣ ਵਾਲਿਆਂ ਦੀ ਇੱਕ ਵੱਡੀ ਖਬਰ ਸਾਹਮਣੇ ਲੈ ਕੇ ਆਇਆ ਕਿ ਪੰਦਰਾਂ ਅਗਸਤ ਵਾਲੇ ਦਿਨ ਅੱਜ ਤੋਂ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਪਾਸ ਬਣਦਾ ਆ, ਉਹ ਪਾਸ ਦੇ ਵਿੱਚ ਦੋ ਸੌ ਵਾਰ ਤੁਸੀਂ ਟੋਲ ਪਲਾਜ਼ਾ ਦਾ ਲਾਂਘਾ ਪਾਰ ਕਰ ਸਕਦੇ ਹੋ। ਔਰ ਜੇਕਰ ਗੱਲ ਕਰੀਏ ਇੱਕ ਟੋਲ ਪਲਾਜ਼ਾ ਕ੍ਰਾਸ ਕਰਨ ਦੀ ਜਿਹੜੀ ਕੀਮਤ ਹੈ ਪੰਦਰਾਂ ਰੁਪਏ ਪੈਂਦੀ ਹੈ। ਸੋ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਤੁਸੀਂ ਦੇਖ ਸਕਦੇ ਹੋ, ਜਿੱਥੇ ਹਰ ਵਾਰ ਜਿਹੜਾ ਰਸ਼ ਰਹਿੰਦਾ ਇੱਥੇ, ਚਾਹੇ ਸਕੂਟਰ, ਮੋਟਰਸਾਈਕਲ, ਗੱਡੀਆਂ, ਵੱਡੀਆਂ ਗੱਡੀਆਂ, ਛੋਟੀ ਗੱਡੀਆਂ, ਸਾਰੀਆਂ ਇੱਥੇ ਇੱਥੇ ਟੋਲ ਪਲਾਜ਼ੇ ਤੋਂ ਲੰਘਦੀਆਂ ਨੇ। ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ ਪੰਜਾਬ ਦਾ ਸਭ ਨਾਲੋਂ ਮਹਿੰਗਾ ਟੋਲ ਪਲਾਜ਼ਾ, ਜਿਹੜਾ ਅੱਜ ਪਾਸ ਜਿਹੜਾ ਅੱਜ ਤੋਂ ਜਿਹੜੀ ਪਾਸ ਦੀ ਸ਼ੁਰੂਆਤ ਹੋਈ ਹੈ, ਤਿੰਨ ਹਜ਼ਾਰ ਰੁਪਏ ਦੀ ਸ਼ੁਰੂਆਤ ਆ, ਇੱਕ ਸਾਲ ਲਈ ਵੈਲਿਡ ਆ। ਟੋਲ ਮੈਨੇਜਰ ਨਾਲ ਗੱਲਬਾਤ ਕਰਾਂਗੇ, ਹੋਰ ਕੀ ਕੀ ਇਹਦੇ ਵਿੱਚ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਅੱਜ ਤੋਂ ਪੰਦਰਾਂ ਅੱਜ ਪੰਦਰਾਂ ਅਗਸਤ ਤਰੀਕ ਹੈ ਤੇ ਟੋਲ ਪਲਾਜ਼ੇ ਤੇ ਹੁਣ ਜਿਹੜੇ ਲੋਕ ਲੰਘਣਗੇ ਤਿੰਨ ਹਜ਼ਾਰ ਦਾ ਪਾਸ ਬਣਾਇਆ ਜਾਵੇਗਾ, ਤੇ ਹੋਰ ਕੀ ਕੀ ਸੁਵਿਧਾਵਾਂ ਨੇ ਇਹਦੇ 'ਚ?
ਇੱਕ ਭਾਰਤ ਸਰਕਾਰ ਦੇ ਗਾਈਡਲਾਈਨ ਅਨੁਸਾਰ ਨੈਸ਼ਨਲ ਹਾਈਵੇ ਅਥਾਰਟੀ ਨੇ ਇੱਕ ਐਨੂਅਲ ਪਾਸ ਇਸ਼ੂ ਕੀਤਾ ਜੀ, ਜੋ ਕਿ ਪ੍ਰਾਈਵੇਟ ਗੱਡੀਆਂ ਦੇ ਲਈ ਹੈ, ਜਿਸ ਦੇ ਵਿੱਚ ਕਿ ਤਿੰਨ ਹਜ਼ਾਰ ਦੇ ਵਿੱਚ ਦੋ ਸੌ ਟ੍ਰਿਪ ਦੀ ਸੁਵਿਧਾ ਮਿਲੇਗੀ ਜੀ, ਔਰ ਇਸ ਕਿਸੇ ਵੀ ਰਾਸ਼ਟਰੀ ਰਾਜਮਾਰਗ ਦੇ ਐਨ ਐਚ ਆਈ ਦੇ ਟੋਲ ਤੇ ਲਾਗੂ ਹੋਵੇਗੀ।
ਹੂੰ ਹੂੰ ਠੀਕ। ਅੱਛਾ ਸਰ, ਜੇਕਰ ਗੱਲ ਕਰੀਏ ਜਿਹੜਾ ਇਹ ਪਾਸ ਬਣਾਇਆ ਜਾ ਰਿਹਾ ਤਿੰਨ ਹਜ਼ਾਰ ਰੁਪਏ ਦਾ ਪਾਸ ਹੈ, ਇਹ ਮਤਲਬ ਕਮਰਸ਼ੀਅਲ ਗੱਡੀ ਤੇ ਲਾਗੂ ਆ? ਜਿਵੇਂ ਪ੍ਰਤੀ ਜਿਹੜਾ ਲਾਂਘਾ ਆ, ਕਹਿੰਦਾ ਮਤਲਬ ਪੰਦਰਾਂ ਰੁਪਏ ਪੈਂਦਾ ਆ, ਤੇ ਕਮਰਸ਼ੀਅਲ ਗੱਡੀਆਂ ਤੇ ਜਾਂ ਘਰੇਲੂ ਗੱਡੀਆਂ ਦੇ ਉੱਪਰ, ਕਿਹਨਾਂ ਦੇ ਉੱਪਰ ਆ ਜਾਂ ਸਾਰਿਆਂ ਤੇ?
ਨਹੀਂ ਜੀ, ਇਹ ਸਿਰਫ ਪ੍ਰਾਈਵੇਟ ਗੱਡੀਆਂ ਘਰ ਜਿਹਨੂੰ ਆਪਾਂ ਘਰੇਲੂ ਗੱਡੀਆਂ ਕਹਿ ਲੈਂਦੇ ਹਾਂ, ਵਾਈਟ ਪਲੇਟ ਵਾਲੀਆਂ ਗੱਡੀਆਂ, ਉਹਨਾਂ ਲਈ ਹੈ, ਨਾ ਕਿ ਕਿਸੇ ਕਮਰਸ਼ੀਅਲ ਵਾਹਨ ਲਈ ਹੈ।
ਅੱਛਾ ਸਰ, ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਜਿਸ ਲੋਕਾਂ ਨੇ ਇਹਨਾਂ ਇੰਸਟਾਲ ਕਰਨਾ ਜਾਂ ਇਹ ਜਿਹੜੀ ਐਪ ਹੈ FASTag ਦੀ, ਉੱਤੇ ਜਾ ਕੇ ਇੰਸਟਾਲ ਕਰਨਗੇ ਜਾਂ ਹੋਰ ਕੋਈ ਐਪ ਹੈ, ਕਿਸ ਦੇ ਉੱਪਰ ਜਾ ਕੇ ਇਹ ਆਪਣਾ ਰੀਚਾਰਜ ਖੁਦ ਕਰਾ ਸਕਦੇ ਜਾਂ ਫਿਰ ਇੱਥੇ ਆਉਣਾ ਪੈਣਾ ਉਹਨਾਂ ਨੂੰ?
ਨਹੀਂ ਜੀ, ਕਿਸੇ ਵੀ ਕਿਸੇ ਟੋਲ ਤੇ ਜਾ ਕੇ ਕਿਸੇ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਹੈ। ਰਾਸ਼ਟਰੀ ਰਾਜ ਯਾਤਰਾ ਮਾਰਗ ਐਪ ਹੈ, ਉਸ 'ਤੇ ਤੁਸੀਂ ਜਾ ਕੇ ਘਰ ਬੈਠੇ ਹੀ ਆਪਣਾ ਤਿੰਨ ਹਜ਼ਾਰ ਦਾ ਐਨੂਅਲ ਪਾਸ ਰੀਚਾਰਜ ਕਰ ਸਕਦੇ ਹੋ, ਜਿਸ ਦੇ ਵਿੱਚ ਕੀ ਯਾਤਰੀਆਂ ਨੂੰ ਦੋ ਸੌ ਟ੍ਰਿਪ ਦੀ ਸਹੂਲਤ ਮਿਲੇਗੀ।
ਤੇ ਸਰ, ਜੇਕਰ ਗੱਲ ਕਰੀਏ ਹੁਣ ਹੁਣ ਤੱਕ ਕਿੰਨੇ ਕੁ ਜਿਹੜੇ ਲੋਕਾਂ ਨੇ ਇਹ ਐਪ ਦਾ ਇਸਤੇਮਾਲ ਕੀਤਾ ਤੇ ਕਿੰਨੇ ਕੁ ਲੋਕਾਂ ਨੇ ਤਿੰਨ ਹਜ਼ਾਰ ਦਾ ਪਾਸ ਬਣਾ ਲਿਆ, ਤੇ ਕੋਈ ਆਈਡੀਆ ਹੈ ਕੁਝ ਤੁਹਾਨੂੰ?
ਨਹੀਂ ਸਰ, ਇਸ ਦਾ ਆਈਡੀਆ ਸਾਨੂੰ ਨਹੀਂ, ਕਿਉਂਕਿ ਇਸ ਦਾ ਆਈਡੀਆ ਤੁਹਾਨੂੰ ਨੈਸ਼ਨਲ ਹਾਈਵੇ ਅਥਾਰਟੀਜ਼ ਤੋਂ ਹੀ ਮਿਲੇਗਾ, ਕਿਉਂਕਿ ਉਹਨਾਂ ਦਾ ਡਾਟਾਬੇਸ ਸਾਰਾ ਹੁਣ ਅਥਾਰਟੀਜ਼ ਕੋਲ ਹੀ ਹੈ ਜੀ।
ਸਰ, ਜੇਕਰ ਗੱਲ ਕਰੀਏ ਵੈਲਿਡਿਟੀ ਕਿੰਨੀ ਹੈ, ਕਿਉਂਕਿ ਜੇਕਰ ਗੱਲ ਕਰਦੇ ਆਪਾਂ ਤਿੰਨ ਹਜ਼ਾਰ ਦਾ ਪਾਸ ਆ, ਦੋ ਸੌ ਵਾਰ ਲਾਂਘਾ ਟੋਲ ਪਲਾਜ਼ੇ ਤੇ ਆ, ਪੰਦਰਾਂ ਰੁਪਏ ਪ੍ਰਤੀ ਇੱਕ ਲਾਂਘਾ ਹੋ ਗਿਆ, ਤੇ ਇਹਦੀ ਵੈਲਿਡਿਟੀ ਕਿੰਨੀ ਆ? ਸਾਲ ਦੀ ਵੈਲਿਡਿਟੀ ਹੈ ਜਾਂ ਉਸ ਤੋਂ ਵੱਧ ਦੀ ਹੈ ਜਾਂ ਘੱਟ ਹੈ?
ਨਹੀਂ, ਇੱਕ ਸਾਲ ਦੀ ਵੈਲਿਡਿਟੀ ਹੈ। ਜੇ ਇੱਕ ਸਾਲ ਤੋਂ ਪਹਿਲਾਂ ਆਪਣੇ ਦੋ ਸੌ ਟ੍ਰਿਪ ਪੂਰੇ ਹੋ ਜਾਂਦੇ ਆ ਤਾਂ ਅਸੀਂ ਦੁਬਾਰਾ ਉਸ ਨੂੰ ਰੀਚਾਰਜ ਕਰ ਸਕਦੇ ਹਾਂ।
ਸਰ, ਇਹ ਜਿਵੇਂ ਜੇਕਰ ਕਿਸੇ ਦਾ ਛੇ ਮਹੀਨੇ ਦੇ ਵਿੱਚ ਖਤਮ ਕਰ ਲੈਂਦਾ, ਆਪਣਾ ਰੀਚਾਰਜ ਖਤਮ ਕਰ ਲੈਂਦਾ, ਤਿੰਨ ਹਜ਼ਾਰ ਵਾਲਾ ਦੋ ਸੌ ਪਾਰ ਕਰ ਜਾਂਦਾ, ਜੇਕਰ ਜੇਕਰ ਬਚ ਜਾਂਦਾ ਤੇ ਉਸ ਤੋਂ ਅਗਲੇ ਵਾਰ ਜਿਹੜਾ ਰੀਚਾਰਜ ਕਰੇਗਾ ਉਹ ਕੰਪੈਰੀਜ਼ਨ ਜੇਕਰ ਕਰਾਂਗੇ, ਜੇਕਰ ਉਹਨਾਂ ਦੇ ਗੇੜੇ ਬਚਦੇ ਹੋਣ ਵਿੱਚ ਦੋ ਸੌ ਵਾਰ ਤੋਂ ਮੰਨ ਲਓ ਡੇਢ ਸੌ ਉਹਨਾਂ ਨੇ ਕ੍ਰਾਸ ਕੀਤਾ, ਜਿਹੜੇ ਬਾਕੀ ਜਿਹੜੇ ਪੰਜਾਹ ਗੇੜੇ ਆ ਤੇ ਉਸ ਤੋਂ ਅਗਲੀ ਵਾਰ ਕਾਊਂਟ ਕੀਤੇ ਜਾਣਗੇ ਜਾਂ ਖਤਮ ਹੋ ਜਾਣਗੇ?
ਨਹੀਂ ਨਹੀਂ ਸਰ, ਉਹ ਵੈਲਿਡਿਟੀ ਹੁੰਦੀ ਹੈ, ਜਿੱਦਾਂ ਕਿਸੇ ਚੀਜ਼ ਦੀ ਵੈਲਿਡਿਟੀ ਹੁੰਦੀ ਹੈ, ਉਹ ਜੇ ਵਿੱਚ ਬਚਿਆ ਹੋਇਆ ਡਾਟਾ ਨਾਲ ਹੀ ਐਕਸਪਾਇਰ ਹੋ ਜਾਂਦਾ ਜੀ, ਉਹ ਕੰਟੀਨਿਊ ਨਹੀਂ ਹੁੰਦਾ।
ਜੀ ਬਿਲਕੁਲ, ਲੁਧਿਆਣਾ ਦੇ ਲਾਡੋਵਾਲ ਸਾਹਮਣਾ ਮਹਿੰਗਾ ਟੋਲ ਪਲਾਜ਼ਾ, ਜਿੱਥੇ ਕਿ ਅੱਜ ਤੋਂ ਪੰਦਰਾਂ ਅਗਸਤ ਦਾ ਪੰਦਰਾਂ ਅਗਸਤ ਦਾ ਦਿਹਾੜਾ ਔਰ ਉੱਥੇ ਜਿਹੜਾ ਕਿ ਇੱਥੇ ਲੋਕ ਖੜੇ ਨੇ, ਲੋਕਾਂ ਨਾਲ ਗੱਲਬਾਤ। ਸਰ, ਅੱਜ ਤੋਂ ਪੰਦਰਾਂ ਅਗਸਤ ਵਾਲੇ ਦਿਨ ਆ, ਅੱਜ ਤੋਂ ਜਿਹੜਾ ਲਾਂਘਾ ਆ ਤਿੰਨ ਹਜ਼ਾਰ ਰੁਪਏ ਕਹਿੰਦੇ ਜੇ ਤੁਸੀਂ ਪਾਸ ਬਣਾਉਂਦੇ ਹੋ ਤੇ ਤੁਹਾਨੂੰ ਪ੍ਰਤੀ ਗੇੜਾ ਪਏਗਾ, ਦੋ ਸੌ ਵਾਰ ਤੁਸੀਂ ਟੋਲ ਕ੍ਰੋਸ ਕਰ ਸਕਦੇ ਹੋ। ਕਿਸ ਕੀ ਕੀ ਸਮਝਦੇ ਹੋ ਤੁਸੀਂ ਇਸ ਚੀਜ਼ ਨੂੰ?
ਬਹੁਤ ਬਹੁਤ ਵਧੀਆ ਕੀਤਾ ਜੀ ਜਿਹੜਾ ਉਹਨਾਂ ਨੇ ਕੀਤਾ ਆਪਾਂ ਤਿੰਨ ਹਜ਼ਾਰ ਰੁਪਇਆ ਤੇ ਦੋ ਸੌ ਟੋਲ ਫ੍ਰੀ ਹੈ, ਉਹਨਾਂ ਪੰਦਰਾਂ ਪੰਦਰਾਂ ਰੁਪਏ 'ਚ ਕੀਤਾ, ਪੰਦਰਾਂ ਰੁਪਏ ਪ੍ਰਤੀ ਗੇੜਾ ਜਿਹੜਾ ਕੀਤਾ, ਬਹੁਤ ਵਧੀਆ ਕੀਤਾ।
ਪੰਦਰਾਂ ਰੁਪਏ ਪ੍ਰਤੀ ਗੇੜਾ,
ਪਬਲਿਕ ਲਈ ਬੜਾ ਆਸਾਨ ਹੋ ਗਿਆ। ਕਿੱਥੇ ਇੱਥੇ ਦੋ ਸੌ ਰੁਪਏ ਪੈਂਦਾ ਸੀ, ਹੁਣ ਉਹ ਪੰਦਰਾਂ ਰੁਪਏ ਪਏਗਾ।
ਕਹਿਣ ਦਾ ਮਤਲਬ ਜੇਬ ਤੇ ਬੋਝ ਘਟੇਗਾ ਹੁਣ।
ਬਹੁਤ ਘਟੇਗਾ, ਬਹੁਤ ਘਟੇਗਾ।
ਅੱਛਾ, ਪਹਿਲਾਂ ਤੁਸੀਂ ਜਦੋਂ ਥੋੜਾ ਅੱਗੇ ਆਓ।
ਪੂਰੇ ਹੈਪੀ, ਪੂਰੇ ਹੈਪੀ।
ਅੱਛਾ, ਪਹਿਲਾਂ ਜਦੋਂ ਤੁਸੀਂ ਲੰਘਦੇ ਸੀਗੇ ਕਿੰਨਾ ਟੋਲ ਦੇ ਕੇ ਜਾਂਦੇ ਸੀਗੇ?
ਉਦੋਂ ਤਾਂ ਸਾਡਾ ਪਾਸ ਬਣਿਆ ਸੀ, ਮਗਰ ਲੋਕਾਂ ਨੂੰ ਜਿਹੜਾ ਦੋ ਸੌ ਪੈਂਦਾ ਸੀ, ਸਾਨੂੰ ਤਾਂ ਚਲੋ ਲੋਕਲ ਕਰਕੇ ਪਾਸ ਬਣਿਆ ਸੀ।
ਦੋ ਸੌ ਦਸ ਰੁਪਏ ਪਰ ਉਹ ਸੀਗਾ, ਦੋ ਸੌ ਦਸ ਰੁਪਏ ਸੀਗਾ ਵਨ ਸਾਈਡ।
ਹਾਂਜੀ, ਦੋ ਸੌ ਦਸ।
ਹਾਂਜੀ,
ਅੱਛਾ, ਹੁਣ ਕਾਫੀ ਮਤਲਬ ਰਾਹਤ ਭਰੀ ਮਤਲਬ ਖਬਰ ਆ।
ਬਿਲਕੁਲ ਸਰ, ਬਿਲਕੁਲ।
ਔਰ ਅੱਛਾ, ਤੁਸੀਂ ਟਰਾਈ ਕੀਤੀ ਬਣਾਉਣ ਦੀ ਜਾਂ ਵੀ ਬਣਾ ਲਈਏ ਤਿੰਨ ਹਜ਼ਾਰ ਵਾਲਾ?
ਬਹੁਤ ਫਾਇਦਾ। ਸਾਡੇ ਬਣ ਗਏ, ਦੋ ਟੋਲ ਬਣ ਗਏ ਜਦ ਉਹਨਾਂ ਦੇ ਬਣਾ ਲਏ ਅਸੀਂ ਟੋਲਾਂ ਦੇ ਬਣਾ ਲਏ ਤਿੰਨ ਹਜ਼ਾਰ ਦੇ।
ਤਿੰਨ ਹਜ਼ਾਰ ਵਾਲੇ ਬਣਾ ਲਏ ਜੀ। ਬਿਲਕੁਲ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੇ ਜਿਹੜੀ ਅੱਜ ਸ਼ੁਰੂਆਤ ਕਰ ਦਿੱਤੀ ਹੈ ਪੰਦਰਾਂ ਅਗਸਤ ਵਾਲੇ ਦਿਨ ਇਹਦੀ ਤਿੰਨ ਹਜ਼ਾਰ ਦੀ ਜਿਹੜੇ ਪਾਸ ਦੀ ਸ਼ੁਰੂਆਤ ਹੋਣੀ ਸੀ। ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੇ ਇਹ ਪਾਸ ਬਣਵਾ ਲਿਆ ਤੇ ਕਿਤੇ ਨਾ ਕਿਤੇ ਲੋਕ ਆਪਣਾ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ। ਜੇਕਰ ਗੱਲ ਕਰੀਏ ਪੰਦਰਾਂ ਰੁਪਏ ਤੁਹਾਨੂੰ ਦੁਬਾਰਾ ਦੱਸ ਦਿੰਦੇ ਆ, ਤਿੰਨ ਹਜ਼ਾਰ ਦਾ ਰੀਚਾਰਜ ਆ, ਦੋ ਸੌ ਵਾਰ ਤੁਸੀਂ ਟੋਲ ਲੰਘ ਸਕਦੇ ਹੋ ਤੇ ਪੰਦਰਾਂ ਰੁਪਏ ਜਿਹੜਾ ਪ੍ਰਤੀ ਤੁਹਾਨੂੰ ਇੱਕ ਲਾਂਘਾ ਮਿਲੇਗਾ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੁਹਾਨੂੰ ਤਸਵੀਰਾਂ ਦਿਖਾਈ ਆ। ਅਸੀਂ ਮੈਨੇਜਰ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਹੋਰ ਕੀ ਕੀ ਫਾਇਦੇ ਨੇ ਔਰ ਲੋਕਾਂ ਲਈ ਇਹ ਰਾਹਤ ਭਰੀ ਖਬਰ ਦਿਖਾਈ ਦੇ ਰਹੀ ਹੈ। ਲੁਧਿਆਣਾ ਤੋਂ Lakhwinder Singh, Dainik Savera T V, Ladowal toll plaza ਤੇ ਲੰਘਣ ਵਾਲਿਆਂ ਦੀ ਇੱਕ ਵੱਡੀ ਖਬਰ ਸਾਹਮਣੇ ਲੈ ਕੇ ਆਏ ਆ ਕਿ ਪੰਦਰਾਂ ਅਗਸਤ ਵਾਲੇ ਦਿਨ ਅੱਜ ਤੋਂ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਪਾਸ ਬਣਦਾ ਆ, ਉਹ ਪਾਸ ਦੇ ਵਿੱਚ ਦੋ ਸੌ ਵਾਰ ਤੁਸੀਂ ਟੋਲ ਪਲਾਜ਼ਾ ਦਾ ਲਾਂਘਾ ਪਾਰ ਕਰ ਸਕਦੇ ਹੋ। ਔਰ ਜੇਕਰ ਗੱਲ ਕਰੀਏ, ਇੱਕ ਟੋਲ ਪਲਾਜ਼ਾ ਕ੍ਰਾਸ ਕਰਨ ਦੀ ਜਿਹੜੀ ਕੀਮਤ ਹੈ ਪੰਦਰਾਂ ਰੁਪਏ ਪੈਂਦੀ ਹੈ। ਸੋ ਲੁਧਿਆਣਾ ਦਾ Ladowal Toll Plaza ਤੁਸੀਂ ਦੇਖ ਸਕਦੇ ਹੋ, ਜਿੱਥੇ ਹਰ ਵਾਰ ਜਿਹੜਾ ਰਸ਼ ਰਹਿੰਦਾ ਇੱਥੇ, ਚਾਹੇ ਸਕੂਟਰ, ਮੋਟਰਸਾਈਕਲ, ਗੱਡੀਆਂ, ਵੱਡੀਆਂ ਗੱਡੀਆਂ, ਛੋਟੀ ਗੱਡੀਆਂ, ਸਾਰੀਆਂ ਇੱਥੇ ਇੱਥੇ ਟੋਲ ਪਲਾਜ਼ੇ ਤੋਂ ਲੰਘਦੀਆਂ ਨੇ। ਲੁਧਿਆਣੇ ਦਾ Ladowal Toll Plaza ਪੰਜਾਬ ਦਾ ਸਭ ਨਾਲੋਂ ਮਹਿੰਗਾ ਟੋਲ ਪਲਾਜ਼ਾ, ਜਿਹੜਾ ਅੱਜ ਪਾਸ ਜਿਹੜਾ ਅੱਜ ਤੋਂ ਜਿਹੜੀ ਪਾਸ ਦੀ ਸ਼ੁਰੂਆਤ ਹੋਈ ਹੈ, ਤਿੰਨ ਹਜ਼ਾਰ ਰੁਪਏ ਦੀ ਸ਼ੁਰੂਆਤ ਆ, ਇੱਕ ਸਾਲ ਲਈ ਵੈਲਿਡ ਆ। ਟੋਲ ਮੈਨੇਜਰ ਨਾਲ ਗੱਲਬਾਤ ਕਰਾਂਗੇ, ਹੋਰ ਕੀ ਕੀ ਇਹਦੇ ਵਿੱਚ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਅੱਜ ਤੋਂ ਪੰਦਰਾਂ ਅੱਜ ਪੰਦਰਾਂ ਅਗਸਤ ਤਰੀਕ ਹੈ ਤੇ ਟੋਲ ਪਲਾਜ਼ੇ ਤੇ ਹੁਣ ਜਿਹੜੇ ਲੋਕ ਲੰਘਣਗੇ ਤਿੰਨ ਹਜ਼ਾਰ ਦਾ ਪਾਸ ਬਣਾਇਆ ਜਾਵੇਗਾ, ਤੇ ਹੋਰ ਕੀ ਕੀ ਸੁਵਿਧਾਵਾਂ ਨੇ ਇਹਦੇ 'ਚ?
ਇੱਕ ਭਾਰਤ ਸਰਕਾਰ ਦੇ ਗਾਈਡਲਾਈਨ ਅਨੁਸਾਰ ਨੈਸ਼ਨਲ ਹਾਈਵੇ ਅਥਾਰਟੀ ਨੇ ਇੱਕ ਐਨੂਅਲ ਪਾਸ ਇਸ਼ੂ ਕੀਤਾ ਜੀ, ਜੋ ਕਿ ਪ੍ਰਾਈਵੇਟ ਗੱਡੀਆਂ ਦੇ ਲਈ ਹੈ, ਜਿਸ ਦੇ ਵਿੱਚ ਕਿ ਤਿੰਨ ਹਜ਼ਾਰ ਦੇ ਵਿੱਚ ਦੋ ਸੌ ਟ੍ਰਿਪ ਦੀ ਸੁਵਿਧਾ ਮਿਲੇਗੀ ਜੀ।
ਠੀਕ।
ਔਰ ਇਸ ਕਿਸੇ ਵੀ ਰਾਸ਼ਟਰੀ ਰਾਜਮਾਰਗ ਦੇ ਐਨ ਐਚ ਆਈ ਦੇ ਟੋਲ ਤੇ ਲਾਗੂ ਹੋਵੇਗੀ।
ਅੱਛਾ ਸਰ, ਜੇਕਰ ਗੱਲ ਕਰੀਏ ਜਿਹੜਾ ਇਹ ਪਾਸ ਬਣਾਇਆ ਜਾ ਰਿਹਾ ਤਿੰਨ ਹਜ਼ਾਰ ਰੁਪਏ ਦਾ ਪਾਸ ਹੈ, ਇਹ ਮਤਲਬ ਕਮਰਸ਼ੀਅਲ ਗੱਡੀ ਤੇ ਲਾਗੂ ਆ? ਜਿਵੇਂ ਪ੍ਰਤੀ ਜਿਹੜਾ ਲਾਂਘਾ ਆ, ਕਹਿੰਦਾ ਮਤਲਬ ਪੰਦਰਾਂ ਰੁਪਏ ਪੈਂਦਾ ਆ, ਤੇ ਕਮਰਸ਼ੀਅਲ ਗੱਡੀਆਂ ਤੇ ਜਾਂ ਘਰੇਲੂ ਗੱਡੀਆਂ ਦੇ ਉੱਪਰ, ਕਿਹਨਾਂ ਦੇ ਉੱਪਰ ਆ ਜਾਂ ਸਾਰਿਆਂ ਤੇ?
ਨਹੀਂ ਜੀ, ਇਹ ਸਿਰਫ ਪ੍ਰਾਈਵੇਟ ਗੱਡੀਆਂ, ਘਰ ਜਿਹਨੂੰ ਆਪਾਂ ਘਰੇਲੂ ਗੱਡੀਆਂ ਕਹਿ ਲੈਂਦੇ ਹਾਂ, ਵਾਈਟ ਪਲੇਟ ਵਾਲੀਆਂ ਗੱਡੀਆਂ, ਉਹਨਾਂ ਲਈ ਹੈ, ਨਾ ਕਿ ਕਿਸੇ ਕਮਰਸ਼ੀਅਲ ਵਾਹਨ ਲਈ ਹੈ।
ਅੱਛਾ ਸਰ, ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਜਿਸ ਲੋਕਾਂ ਨੇ ਇਹਨਾਂ ਇੰਸਟਾਲ ਕਰਨਾ ਜਾਂ ਜਿਹੜੀ ਐਪ ਹੈ FASTag ਦੀ, ਉੱਤੇ ਜਾ ਕੇ ਇੰਸਟਾਲ ਕਰਨਗੇ ਜਾਂ ਹੋਰ ਕੋਈ ਐਪ ਹੈ, ਕਿਸ ਦੇ ਉੱਪਰ ਜਾ ਕੇ ਇਹ ਆਪਣਾ ਰੀਚਾਰਜ ਖੁਦ ਕਰਾ ਸਕਦੇ ਆ ਜਾਂ ਫਿਰ ਇੱਥੇ ਆਉਣਾ ਪੈਣਾ ਉਹਨਾਂ ਨੂੰ?
ਨਹੀਂ ਜੀ, ਕਿਸੇ ਵੀ ਕਿਸੇ ਟੋਲ ਤੇ ਜਾ ਕੇ ਕਿਸੇ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਹੈ। ਰਾਸ਼ਟਰੀ ਰਾਜ ਯਾਤਰਾ ਮਾਰਗ ਐਪ ਹੈ, ਉਸ ਤੇ ਤੁਸੀਂ ਜਾ ਕੇ ਘਰ ਬੈਠੇ ਹੀ ਆਪਣਾ ਤਿੰਨ ਹਜ਼ਾਰ ਦਾ ਐਨੂਅਲ ਪਾਸ ਰੀਚਾਰਜ ਕਰ ਸਕਦੇ ਹੋ, ਜਿਸ ਦੇ ਵਿੱਚ ਕਿ ਯਾਤਰੀਆਂ ਨੂੰ ਦੋ ਸੌ ਟ੍ਰਿਪ ਦੀ ਸਹੂਲਤ ਮਿਲੇਗੀ।
ਤੇ ਸਰ, ਜੇਕਰ ਗੱਲ ਕਰੀਏ ਹੁਣ ਹੁਣ ਤੱਕ ਕਿੰਨੇ ਕੁ ਜਿਹੜੇ ਲੋਕਾਂ ਨੇ ਇਹ ਐਪ ਦਾ ਇਸਤੇਮਾਲ ਕੀਤਾ ਤੇ ਕਿੰਨੇ ਕੁ ਲੋਕਾਂ ਨੇ ਤਿੰਨ ਹਜ਼ਾਰ ਦਾ ਪਾਸ ਬਣਾ ਲਿਆ, ਤੇ ਕੋਈ ਆਈਡੀਆ ਹੈ ਕੁਝ ਤੁਹਾਨੂੰ?
ਨਹੀਂ ਸਰ, ਇਸ ਦਾ ਆਈਡੀਆ ਸਾਨੂੰ ਨਹੀਂ, ਕਿਉਂਕਿ ਇਸ ਦਾ ਆਈਡੀਆ ਤੁਹਾਨੂੰ ਨੈਸ਼ਨਲ ਹਾਈਵੇ ਅਥਾਰਟੀਜ਼ ਤੋਂ ਹੀ ਮਿਲੇਗਾ, ਕਿਉਂਕਿ ਉਹਨਾਂ ਦਾ ਡਾਟਾਬੇਸ ਸਾਰਾ ਹੁਣ ਅਥਾਰਟੀਜ਼ ਕੋਲ ਹੀ ਹੈ ਜੀ।
ਸਰ, ਜੇਕਰ ਗੱਲ ਕਰੀਏ ਵੈਲਿਡਿਟੀ ਕਿੰਨੀ ਹੈ, ਕਿਉਂਕਿ ਜੇਕਰ ਗੱਲ ਕਰਦੇ ਆਪਾਂ ਤਿੰਨ ਹਜ਼ਾਰ ਦਾ ਪਾਸ ਆ, ਦੋ ਸੌ ਵਾਰ ਲਾਂਘਾ ਟੋਲ ਪਲਾਜ਼ੇ ਤੇ ਆ, ਪੰਦਰਾਂ ਰੁਪਏ ਪ੍ਰਤੀ ਇੱਕ ਲਾਂਘਾ ਹੋ ਗਿਆ, ਤੇ ਇਹਦੀ ਵੈਲਿਡਿਟੀ ਕਿੰਨੀ ਆ? ਸਾਲ ਦੀ ਵੈਲਿਡਿਟੀ ਹੈ ਜਾਂ ਉਸ ਤੋਂ ਵੱਧ ਦੀ ਹੈ ਜਾਂ ਘੱਟ ਹੈ?
ਨਹੀਂ, ਇੱਕ ਸਾਲ ਦੀ ਵੈਲਿਡਿਟੀ ਹੈ। ਜੇ ਇੱਕ ਸਾਲ ਤੋਂ ਪਹਿਲਾਂ ਆਪਣੇ ਦੋ ਸੌ ਟ੍ਰਿਪ ਪੂਰੇ ਹੋ ਜਾਂਦੇ ਆ ਤਾਂ ਅਸੀਂ ਦੁਬਾਰਾ ਉਸ ਨੂੰ ਰੀਚਾਰਜ ਕਰ ਸਕਦੇ ਹਾਂ।
ਸਰ, ਇਹ ਜਿਵੇਂ ਜੇਕਰ ਕਿਸੇ ਦਾ ਛੇ ਮਹੀਨੇ ਦੇ ਵਿੱਚ ਖਤਮ ਕਰ ਲੈਂਦਾ, ਆਪਣਾ ਰੀਚਾਰਜ ਖਤਮ ਕਰ ਲੈਂਦਾ, ਤਿੰਨ ਹਜ਼ਾਰ ਵਾਲਾ ਦੋ ਸੌ ਪਾਰ ਕਰ ਜਾਂਦਾ, ਜੇਕਰ ਜੇਕਰ ਬਚ ਜਾਂਦਾ ਤੇ ਉਸ ਤੋਂ ਅਗਲੇ ਵਾਰ ਜਿਹੜਾ ਰੀਚਾਰਜ ਕਰੇਗਾ ਉਹ ਕੰਪੈਰੀਜ਼ਨ ਜੇਕਰ ਕਰਾਂਗੇ, ਜੇਕਰ ਉਹਨਾਂ ਦੇ ਗੇੜੇ ਬਚਦੇ ਹੋਣ ਵਿੱਚ ਦੋ ਸੌ ਵਾਰ ਤੋਂ ਮੰਨ ਲਓ ਡੇਢ ਸੌ ਉਹਨਾਂ ਨੇ ਕ੍ਰਾਸ ਕੀਤਾ, ਜਿਹੜੇ ਬਾਕੀ ਜਿਹੜੇ ਪੰਜਾਹ ਗੇੜੇ ਆ ਤੇ ਉਸ ਤੋਂ ਅਗਲੀ ਵਾਰ ਕਾਊਂਟ ਕੀਤੇ ਜਾਣਗੇ ਜਾਂ ਖਤਮ ਹੋ ਜਾਣਗੇ?
ਨਹੀਂ ਨਹੀਂ ਸਰ, ਉਹ ਵੈਲਿਡਿਟੀ ਹੁੰਦੀ ਹੈ, ਜਿੱਦਾਂ ਕਿਸੇ ਚੀਜ਼ ਦੀ ਵੈਲਿਡਿਟੀ ਹੁੰਦੀ ਹੈ, ਉਹ ਜੇ ਵਿੱਚ ਬਚਿਆ ਹੋਇਆ ਡਾਟਾ ਨਾਲ ਹੀ ਐਕਸਪਾਇਰ ਹੋ ਜਾਂਦਾ ਜੀ, ਉਹ ਕੰਟੀਨਿਊ ਨਹੀਂ ਹੁੰਦਾ।
ਜੀ ਬਿਲਕੁਲ, ਲੁਧਿਆਣਾ ਦੇ ਲਾਡੋਵਾਲ ਸਾਹਮਣਾ ਮਹਿੰਗਾ ਟੋਲ ਪਲਾਜ਼ਾ, ਜਿੱਥੇ ਕਿ ਅੱਜ ਤੋਂ ਪੰਦਰਾਂ ਅਗਸਤ ਦਾ ਪੰਦਰਾਂ ਅਗਸਤ ਦਾ ਦਿਹਾੜਾ ਔਰ ਉੱਥੇ ਜਿਹੜਾ ਕਿ ਇੱਥੇ ਲੋਕ ਖੜੇ ਨੇ, ਲੋਕਾਂ ਨਾਲ ਗੱਲਬਾਤ। ਸਰ, ਅ, ਅੱਜ ਤੋਂ ਪੰਦਰਾਂ ਅਗਸਤ ਵਾਲੇ ਦਿਨ ਹੈ, ਅੱਜ ਤੋਂ ਜਿਹੜਾ ਲਾਂਘਾ ਆ ਤਿੰਨ ਹਜ਼ਾਰ ਰੁਪਏ ਕਹਿੰਦੇ ਜੇ ਤੁਸੀਂ ਪਾਸ ਬਣਾਉਂਦੇ ਹੋ ਤੇ ਤੁਹਾਨੂੰ ਪ੍ਰਤੀ ਗੇੜਾ ਪਏਗਾ, ਦੋ ਸੌ ਵਾਰ ਤੁਸੀਂ ਟੋਲ ਕ੍ਰੋਸ ਕਰ ਸਕਦੇ ਹੋ। ਕਿਸ ਕਿਆ- ਕੀ ਕੀ ਅ, ਸਮਝਦੇ ਹੋ ਤੁਸੀਂ ਇਸ ਚੀਜ਼ ਨੂੰ?
ਬਹੁਤ ਬਹੁਤ ਵਧੀਆ ਕੀਤਾ ਜੀ ਜਿਹੜਾ ਉਹਨਾਂ ਨੇ ਕੀਤਾ ਆਪਾਂ ਤਿੰਨ ਹਜ਼ਾਰ ਰੁਪਇਆ ਤੇ ਦੋ ਸੌ ਟੋਲ ਫ੍ਰੀ ਹੈ, ਉਹਨਾਂ ਪੰਦਰਾਂ ਪੰਦਰਾਂ ਰੁਪਏ 'ਚ ਕੀਤਾ।
ਅ, ਪੰਦਰਾਂ ਰੁਪਏ ਪ੍ਰਤੀ ਗੇੜਾ।
ਪੰਦਰਾਂ ਰੁਪਏ ਪ੍ਰਤੀ ਗੇੜਾ ਜਿਹੜਾ ਕੀਤਾ, ਬਹੁਤ ਵਧੀਆ ਕੀਤਾ। ਪਬਲਿਕ ਲਈ ਬੜਾ ਆਸਾਨ ਹੋ ਗਿਆ। ਕਿੱਥੇ ਇੱਥੇ ਦੋ ਸੌ ਰੁਪਏ ਪੈਂਦਾ ਸੀ, ਹੁਣ ਉਹ ਪੰਦਰਾਂ ਰੁਪਏ ਪਏਗਾ।
ਕਹਿਣ ਦਾ ਮਤਲਬ ਜੇਬ ਤੇ ਬੋਝ ਘਟੇਗਾ ਹੁਣ?
ਬਹੁਤ ਘਟੇਗਾ, ਬਹੁਤ ਘਟੇਗਾ।
ਅੱਛਾ, ਪਹਿਲਾਂ ਤੁਸੀਂ ਜਦੋਂ ਥੋੜਾ ਅੱਗੇ ਆਓ।
ਪੂਰੇ ਹੈਪੀ, ਪੂਰੇ ਹੈਪੀ।
ਅੱਛਾ, ਪਹਿਲਾਂ ਜਦੋਂ ਤੁਸੀਂ ਲੰਘਦੇ ਸੀਗੇ ਕਿੰਨਾ ਟੋਲ ਦੇ ਕੇ ਜਾਂਦੇ ਸੀਗੇ?
ਉਦੋਂ ਤਾਂ ਸਾਡਾ ਪਾਸ ਬਣਿਆ ਸੀ, ਮਗਰ ਲੋਕਾਂ ਨੂੰ ਜਿਹੜਾ ਦੋ ਸੌ ਪੈਂਦਾ ਸੀ, ਸਾਨੂੰ ਤਾਂ ਚਲੋ ਲੋਕਲ ਕਰਕੇ ਪਾਸ ਬਣਿਆ ਸੀ।
ਦੋ ਸੌ ਦਸ ਰੁਪਏ ਪਰ ਉਹ ਸੀਗਾ, ਦੋ ਸੌ ਦਸ ਰੁਪਏ ਸੀਗਾ ਵਨ ਸਾਈਡ।
ਹਾਂਜੀ, ਦੋ ਸੌ ਦਸ।
ਹਾਂਜੀ,
ਅੱਛਾ, ਹੁਣ ਕਾਫੀ ਮਤਲਬ ਰਾਹਤ ਭਰੀ ਮਤਲਬ ਖਬਰ ਆ।
ਬਿਲਕੁਲ ਸਰ, ਬਿਲਕੁਲ।
ਔਰ ਅੱਛਾ, ਤੁਸੀਂ ਟਰਾਈ ਕੀਤੀ ਬਣਾਉਣ ਦੀ ਜਾਂ ਵੀ ਬਣਾ ਲਈਏ ਤਿੰਨ ਹਜ਼ਾਰ ਵਾਲਾ?
ਬਹੁਤ ਫਾਇਦਾ। ਸਾਡੇ ਬਣ ਗਏ, ਦੋ ਟੋਲ ਬਣ ਗਏ ਜਦ ਉਹਨਾਂ ਦੇ ਬਣਾ ਲਏ ਅਸੀਂ ਟੋਲਾਂ ਦੇ ਬਣਾ ਲਏ ਤਿੰਨ ਹਜ਼ਾਰ ਦੇ।
ਤਿੰਨ ਹਜ਼ਾਰ ਵਾਲੇ ਬਣਾ ਲਏ ਜੀ। ਬਿਲਕੁਲ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੇ ਜਿਹੜੀ ਅੱਜ ਸ਼ੁਰੂਆਤ ਕਰ ਦਿੱਤੀ ਹੈ। ਪੰਦਰਾਂ ਅਗਸਤ ਵਾਲੇ ਦਿਨ ਇਹਦੀ ਤਿੰਨ ਹਜ਼ਾਰ ਦੀ ਜਿਹੜੇ ਪਾਸ ਦੀ ਸ਼ੁਰੂਆਤ ਹੋਣੀ ਸੀ। ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੇ ਇਹ ਪਾਸ ਬਣਵਾ ਲਿਆ ਤੇ ਕਿਤੇ ਨਾ ਕਿਤੇ ਲੋਕ ਆਪਣਾ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ। ਜੇਕਰ ਗੱਲ ਕਰੀਏ, ਪੰਦਰਾਂ ਰੁਪਏ ਤੁਹਾਨੂੰ ਦੁਬਾਰਾ ਦੱਸ ਦਿੰਦੇ ਆ, ਤਿੰਨ ਹਜ਼ਾਰ ਦਾ ਰੀਚਾਰਜ ਹੈ, ਦੋ ਸੌ ਵਾਰ ਤੁਸੀਂ ਟੋਲ ਲੰਘ ਸਕਦੇ ਹੋ ਤੇ ਪੰਦਰਾਂ ਰੁਪਏ ਜਿਹੜਾ ਪ੍ਰਤੀ ਤੁਹਾਨੂੰ ਇੱਕ ਲਾਂਘਾ ਮਿਲੇਗਾ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੁਹਾਨੂੰ ਤਸਵੀਰਾਂ ਦਿਖਾਈ ਆ। ਅਸੀਂ ਮੈਨੇਜਰ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਸਾਡੇ ਨਾਲ ਅ, ਗੱਲਬਾਤ ਸਾਂਝੀ ਕੀਤੀ ਹੈ ਹੋਰ ਕੀ ਕੀ ਫਾਇਦੇ ਨੇ ਔਰ ਲੋਕਾਂ ਲਈ ਇਹ ਰਾਹਤ ਭਰੀ ਖਬਰ ਦਿਖਾਈ ਦੇ ਰਹੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ, ਲਾਡੋਵਾਲ।